ਔਰ ਸ਼ਰੇਆਮ ਫਾਇਰਿੰਗ ਕਰ ਦਿੱਤੀ ਗਈ ਹੈ। ਦਰਅਸਲ ਦੋਸਤੀ ਦੇ ਵਿੱਚ ਮਦਦ ਚੱਲਦੀ ਰਹਿੰਦੀ ਹੈ। ਦੋਸਤਾਂ ਨੂੰ ਜਦੋਂ ਮਦਦ ਪੈਂਦੀ ਹੈ ਤਾਂ ਉਦੋਂ ਮਦਦ ਲੈ ਲਈਦੀ ਹੈ, ਦੋਸਤ ਮਦਦ ਕਰਦੇ ਵੀ ਹੈ, ਪਰ ਜਦੋਂ ਦੋਸਤੀ ਦੇ ਵਿੱਚ ਪੈਸਾ ਆ ਜਾਵੇ ਤਾਂ ਪੈਸਾ, ਸਿਆਣੇ ਕਹਿੰਦੇ ਹੈ ਕਿ ਸਬੰਧ ਵਿਗਾੜ ਦਿੰਦਾ ਹੈ। ਚਾਹੇ ਤੁਹਾਡਾ ਕੋਈ ਸਕਾ ਰਿਸ਼ਤੇਦਾਰ ਹੈ, ਚਾਹੇ ਦੋਸਤ ਮਿੱਤਰ ਹੈ, ਜੇਕਰ ਇਹਦੇ ਵਿੱਚ ਪੈਸਾ ਆ ਜਾਂਦਾ ਹੈ, ਪੈਸੇ ਦਾ ਲੈਣ ਦੇਣ ਆ ਜਾਂਦਾ ਹੈ, ਤਾਂ ਤੁਹਾਡੇ ਸਬੰਧ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਹੈ। ਅਜਿਹੀ ਹੀ ਘਟਨਾ ਇੱਕ ਬਟਾਲੇ ਦੇ ਵਿੱਚ ਵਾਪਰੀ ਹੈ, ਜਿੱਥੇ ਦੋ ਦੋਸਤ, ਇੱਕ ਬਟਾਲੇ ਦਾ ਰਹਿਣ ਵਾਲਾ ਹੈ ਔਰ ਇੱਕ ਦੋਸਤ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਬਟਾਲੇ ਵਾਲੇ ਦੋਸਤ ਨੂੰ ਪੈਸੇ ਦੀ ਲੋੜ ਪੈਂਦੀ ਹੈ, ਉਹ ਮਦਦ ਲੈਂਦਾ ਹੈ ਅੰਮ੍ਰਿਤਸਰ ਵਾਲੇ ਦੋਸਤ ਤੋਂ, ਤਾਂ ਉਹ ਹੈਲਪ ਵੀ ਕਰ ਦਿੰਦਾ ਹੈ। ਹੁਣ ਪੈਸੇ ਲਿਆਂ ਨੂੰ ਬਹੁਤ ਸਮਾਂ ਹੋ ਗਿਆ, ਪੈਸੇ ਵਾਪਸ ਨਹੀਂ ਦਿੱਤੇ ਗਏ ਦੋਸਤ ਦੇ ਵੱਲੋਂ, ਤਾਂ ਜਦੋਂ ਦੋਸਤ ਪੈਸੇ ਲੈਣ ਦੇ ਵਾਸਤੇ ਪਹੁੰਚਿਆ ਦੋਸਤ ਦੇ ਘਰੇ, ਤਾਂ ਅੱਗਿਓਂ ਪੈਸੇ ਤਾਂ ਕੀ ਦੇਣੇ ਸੀ, ਮੂਹਰਿਓਂ 315 ਬੋਰ ਦੀ ਰਫਲ ਕੱਢ ਲਈ ਜਾਂਦੀ ਹੈ ਔਰ ਉਹਦੇ ਨਾਲ ਸ਼ਰੇਆਮ ਆਪਣੇ ਹੀ ਦੋਸਤ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਲੱਤ ਦੇ ਵਿੱਚ ਗੋਲੀ ਲੱਗੀ ਹੈ ਔਰ ਲੱਤ ਦੇ ਵਿੱਚੋਂ ਖੂਨ ਦੀਆਂ ਤਤੀਰੀਆਂ ਜਿਹੜੀਆਂ ਵਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅੱਜ ਦੀ ਕਲਯੁਗ ਦੀ ਅਸੀਂ ਗੱਲ ਕਰੀਏ ਤਾਂ ਕਲਯੁਗ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਹੈ ਕਿ ਅੱਜ ਕੱਲ ਕਿਸੇ ਦੀ ਮਦਦ ਕਰਨਾ ਪਾਪ ਬਣ ਚੁੱਕਿਆ ਹੈ, ਕਿਉਂਕਿ ਦੋਸਤੀ ਬਹੁਤ ਮਾਇਨੇ ਰੱਖਦੀ ਹੈ ਅੱਜ ਦੇ ਸਮੇਂ ਦੇ ਵਿੱਚ। ਪਰ ਦੋਸਤੀ ਦੇ ਵਿੱਚ ਕਹਿੰਦੇ ਆ ਕਿ ਜਦੋਂ ਪੈਸਾ ਆ ਜਾਵੇ, ਚਾਹੇ ਫਿਰ ਤੁਹਾਡੀ ਰਿਸ਼ਤੇਦਾਰੀ ਹੈ ਕੋਈ ਜਾਂ ਦੋਸਤ ਹੈ, ਤਾਂ ਜੇਕਰ ਉਹਦੇ ਵਿੱਚ ਪੈਸਾ ਆ ਜਾਂਦਾ ਤਾਂ ਫਿਰ ਤੁਹਾਡੇ ਰਿਸ਼ਤੇ ਖਰਾਬ ਹੋਣੇ ਸੁਭਾਵਿਕ ਬਣ ਜਾਂਦੇ ਹੈ। ਸੋ ਇਸੇ ਤਰੀਕੇ ਦੇ ਨਾਲ ਦੋ ਦੋਸਤ, ਜਿਗਰੀ ਯਾਰ, ਇੱਕ ਦੋਸਤ ਨੇ ਪੈਸੇ ਲੈ ਲਏ, ਉਹਨੇ ਪੈਸੇ ਵਾਪਸ ਨਹੀਂ ਕੀਤੇ, ਤਾਂ ਉਹੀ ਦੋਸਤ ਪੈਸੇ ਲੈਣ ਲਈ ਚਲਿਆ ਗਿਆ ਕਿ ਭਾਈ ਹੁਣ ਮੇਰੇ ਪੈਸੇ ਦੇ ਦੇ। ਤਾਂ ਅੱਗਿਓਂ ਦੋਸਤ ਨੇ ਪੈਸੇ ਤਾਂ ਕੀ ਦੇਣੇ ਸੀ, 315 ਬੋਰ ਦਾ ਫਾਇਰ ਦੇ ਮਾਰਿਆ। ਤਾਂ ਹੁਣ ਦੂਜਾ ਦੋਸਤ ਕ੍ਰਿਟੀਕਲ ਹੈ, ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈ। ਦੋ ਐਂਗਲ ਤੋਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਵੇਂ ਇਹ ਪੂਰੀ ਘਟਨਾ ਵਾਪਰੀ ਹੈ। ਔਰ ਇੱਕ ਜਿਹੜਾ ਪੀੜਤ ਹੈ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਔਰ ਇਹ ਜਿਸ ਨੇ ਗੋਲੀ ਚਲਾਈ ਹੈ, ਜਿਹੜਾ ਮੁਲਜ਼ਮ ਹੈ, ਉਹ ਬਟਾਲੇ ਦਾ ਰਹਿਣ ਵਾਲਾ ਹੈ। ਦੋਨੋਂ ਆਪਸ ਦੇ ਵਿੱਚ ਦੋਸਤ ਸੀ, ਗੂੜ੍ਹੀ ਯਾਰੀ ਦੋਸਤੀ ਸੀਗੀ, ਪਰ ਅੱਜ ਪੈਸਾ ਜਿਹੜਾ ਹੈ ਉਹ ਇਸ ਯਾਰੀ ਦੋਸਤੀ ਦੇ ਵਿੱਚ ਫਿੱਕ ਪਵਾ ਗਿਆ। ਸ਼ਰੇਆਮ ਫਾਇਰਿੰਗ ਕੀਤੀ ਹੈ, ਘਰ ਗਿਆਂ ਦੇ ਉੱਪਰ ਫਾਇਰਿੰਗ ਕਰ ਦਿੱਤੀ। ਦਰਅਸਲ ਦੋਸਤ ਤੇ ਪਤਨੀ ਤੇ ਉਹਦਾ ਡਰਾਈਵਰ ਪੈਸੇ ਮੰਗਣ ਦੇ ਵਾਸਤੇ ਘਰੇ ਜਾਂਦੇ ਨੇ, ਤਾਂ ਪਹਿਲਾਂ ਬਹਿਸ ਬਸਈਆ ਹੁੰਦਾ ਹੈ ਆਪਸ ਦੇ ਵਿੱਚ ਕਿ ਕੋਈ ਗੱਲ ਨਹੀਂ, ਅਸੀਂ ਕਿਹੜਾ ਭੱਜੇ ਚੱਲੇ ਆ, ਤੇਰੇ ਪੈਸੇ ਵਾਪਸ ਦੇ ਦਿਆਂਗੇ, ਕੋਈ ਗੱਲ ਨਹੀਂ, ਇੱਥੇ ਹੀ ਹੈ। ਤਾਂ ਜਦੋਂ ਗਹਿਮਾ ਗਹਿਮੀ ਗਰਮੀ ਵਾਲਾ ਮਾਹੌਲ ਜ਼ਿਆਦਾ ਵੱਧ ਗਿਆ ਤਾਂ ਇੱਕ ਦੋਸਤ ਨੇ ਜਿਹਨੇ ਪੈਸੇ ਦੇਣੇ ਸੀਗੇ ਉਹਨੇ ਬੰਦੂਕ ਕੱਢ ਲਈ, 315 ਬੋਰ ਦੀ ਇਹ ਰਾਈਫਲ ਕੱਢ ਲਈ ਕਿ ਮੈਂ ਤੇਰੇ ਗੋਲੀ ਮਾਰ ਦਿਆਂਗਾ। ਫਿਰ ਉਧਰੋਂ ਦੂਜਾ ਦੋਸਤ ਕਹਿੰਦਾ ਕਿ ਆ ਮਾਰ ਮੇਰੇ ਗੋਲੀ। ਤਾਂ ਫਿਰ ਇਸੇ ਤਰੀਕੇ ਦੇ ਨਾਲ ਇਹ ਬਹਿਸ ਬਸਈਆ, ਗਹਿਮਾ ਗਹਿਮੀ ਦਾ ਮਾਹੌਲ ਜ਼ਿਆਦਾ ਵੱਧ ਗਿਆ ਤੇ ਉਸ ਤੋਂ ਬਾਅਦ ਫਾਇਰਿੰਗ ਕਰ ਦਿੱਤੀ ਗਈ ਤੇ ਦੋਸਤ ਦੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਫਾਇਰ ਜਿਹੜਾ ਹੈ ਉਹ ਲੱਤ ਦੇ ਵਿੱਚ ਲੱਗਿਆ, ਜਿਸ ਤੋਂ ਬਾਅਦ ਉਹਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਅਸੀਂ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ। ਇੱਕ ਵਾਰੀ ਤੁਹਾਨੂੰ ਸੁਣਾ ਵੀ ਦਿੰਨੇ ਆ ਕਿ ਕਿਵੇਂ ਇਹ ਪੂਰੀ ਘਟਨਾ ਵਾਪਰੀ ਔਰ ਕਿਵੇਂ ਇਹ ਅੰਦਰ ਚੀਕ ਚਿਹਾੜਾ ਮਚਿਆ ਜਦੋਂ ਫਾਇਰ ਹੋਇਆ। ਤਾਂ ਇਹ ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੋਖੂਵਾਲ ਪਿੰਡ ਹੈ ਬਟਾਲੇ ਦਾ, ਜਿੱਥੇ ਇਹ ਪੂਰੀ ਘਟਨਾ ਵਾਪਰੀ ਹੈ। ਦੋਸਤੀ ਦੇ ਵਿੱਚ ਪੈਸਾ ਜਿਹੜਾ ਉਹ ਵੈਰੀ ਬਣ ਗਿਆ ਹੈ। ਪੈਸੇ ਨੇ ਦੋਸਤੀ ਦੇ ਵਿੱਚ ਫਿੱਕ ਪਵਾ ਦਿੱਤਾ ਹੈ ਔਰ ਇੱਕ ਦੋਸਤ ਹੀ ਦੂਜੇ ਦੋਸਤ ਦੀ ਜਾਨ ਦਾ ਦੁਸ਼ਮਣ ਬਣ ਗਿਆ ਔਰ ਫਾਇਰ ਕਰ ਦਿੱਤਾ ਹੈ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਹਿੰਦੇ ਨੇ ਕਿ ਪੈਸਾ ਰਿਸ਼ਤਿਆਂ ਦੇ ਵਿੱਚ ਫਿੱਕ ਪਵਾ ਦਿੰਦਾ ਹੈ ਔਰ ਇਹਦੀ ਇੱਕ ਉਦਾਹਰਣ ਵੀ ਸਾਹਮਣੇ ਆ ਚੁੱਕੀ ਹੈ। ਜੀ ਹਾਂ, ਬਟਾਲੇ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ, ਜਿੱਥੇ ਦੋਸਤ ਹੀ ਦੋਸਤ ਦੀ ਜਾਨ ਦਾ ਵੈਰੀ ਬਣ ਗਿਆ ਔਰ ਸ਼ਰੇਆਮ ਫਾਇਰਿੰਗ ਕਰ ਦਿੱਤੀ ਗਈ ਹੈ। ਦਰਅਸਲ ਦੋਸਤੀ ਦੇ ਵਿੱਚ ਮਦਦ ਚੱਲਦੀ ਰਹਿੰਦੀ ਹੈ, ਦੋਸਤਾਂ ਨੂੰ ਜਦੋਂ ਮਦਦ ਪੈਂਦੀ ਹੈ ਤਾਂ ਉਦੋਂ ਮਦਦ ਲੈ ਲਈਦੀ ਹੈ, ਦੋਸਤ ਮਦਦ ਕਰਦੇ ਵੀ ਹੈ, ਪਰ ਜਦੋਂ ਦੋਸਤੀ ਦੇ ਵਿੱਚ ਪੈਸਾ ਆ ਜਾਵੇ ਤਾਂ ਪੈਸਾ, ਸਿਆਣੇ ਕਹਿੰਦੇ ਹੈ ਕਿ ਸਬੰਧ ਵਿਗਾੜ ਦਿੰਦਾ ਹੈ। ਚਾਹੇ ਤੁਹਾਡਾ ਕੋਈ ਸਕਾ ਰਿਸ਼ਤੇਦਾਰ ਹੈ, ਚਾਹੇ ਦੋਸਤ ਮਿੱਤਰ ਹੈ, ਜੇਕਰ ਇਹਦੇ ਵਿੱਚ ਪੈਸਾ ਆ ਜਾਂਦਾ ਹੈ, ਪੈਸੇ ਦਾ ਲੈਣ ਦੇਣ ਆ ਜਾਂਦਾ ਹੈ, ਤਾਂ ਤੁਹਾਡੇ ਸਬੰਧ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਹੈ। ਅਜਿਹੀ ਹੀ ਘਟਨਾ ਇੱਕ ਬਟਾਲੇ ਦੇ ਵਿੱਚ ਵਾਪਰੀ ਹੈ, ਜਿੱਥੇ ਦੋ ਦੋਸਤ, ਇੱਕ ਬਟਾਲੇ ਦਾ ਰਹਿਣ ਵਾਲਾ ਹੈ ਔਰ ਇੱਕ ਦੋਸਤ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਬਟਾਲੇ ਵਾਲੇ ਦੋਸਤ ਨੂੰ ਪੈਸੇ ਦੀ ਲੋੜ ਪੈਂਦੀ ਹੈ, ਉਹ ਮਦਦ ਲੈਂਦਾ ਹੈ ਅੰਮ੍ਰਿਤਸਰ ਵਾਲੇ ਦੋਸਤ ਤੋਂ, ਤਾਂ ਉਹ ਹੈਲਪ ਵੀ ਕਰ ਦਿੰਦਾ ਹੈ। ਹੁਣ ਪੈਸੇ ਲਿਆਂ ਨੂੰ ਬਹੁਤ ਸਮਾਂ ਹੋ ਗਿਆ, ਪੈਸੇ ਵਾਪਸ ਨਹੀਂ ਦਿੱਤੇ ਗਏ ਦੋਸਤ ਦੇ ਵੱਲੋਂ, ਤਾਂ ਜਦੋਂ ਦੋਸਤ ਪੈਸੇ ਲੈਣ ਦੇ ਵਾਸਤੇ ਪਹੁੰਚਿਆ ਦੋਸਤ ਦੇ ਘਰੇ, ਤਾਂ ਅੱਗਿਓਂ ਪੈਸੇ ਤਾਂ ਕੀ ਦੇਣੇ ਸੀ, ਮੂਹਰਿਓਂ 315 ਬੋਰ ਦੀ ਰਫਲ ਕੱਢ ਲਈ ਜਾਂਦੀ ਹੈ ਔਰ ਉਹਦੇ ਨਾਲ ਸ਼ਰੇਆਮ ਆਪਣੇ ਹੀ ਦੋਸਤ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਲੱਤ ਦੇ ਵਿੱਚ ਗੋਲੀ ਲੱਗੀ ਹੈ ਔਰ ਲੱਤ ਦੇ ਵਿੱਚੋਂ ਖੂਨ ਦੀਆਂ ਤਤੀਰੀਆਂ ਜਿਹੜੀਆਂ ਵਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅੱਜ ਦੀ ਕਲਯੁਗ ਦੀ ਅਸੀਂ ਗੱਲ ਕਰੀਏ ਤਾਂ ਕਲਯੁਗ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਹੈ ਕਿ ਅੱਜ ਕੱਲ ਕਿਸੇ ਦੀ ਮਦਦ ਕਰਨਾ ਪਾਪ ਬਣ ਚੁੱਕਿਆ ਹੈ, ਕਿਉਂਕਿ ਦੋਸਤੀ ਬਹੁਤ ਮਾਇਨੇ ਰੱਖਦੀ ਹੈ ਅੱਜ ਦੇ ਸਮੇਂ ਦੇ ਵਿੱਚ। ਪਰ ਦੋਸਤੀ ਦੇ ਵਿੱਚ ਕਹਿੰਦੇ ਆ ਕਿ ਜਦੋਂ ਪੈਸਾ ਆ ਜਾਵੇ, ਚਾਹੇ ਫਿਰ ਤੁਹਾਡੀ ਰਿਸ਼ਤੇਦਾਰੀ ਹੈ ਕੋਈ ਜਾਂ ਦੋਸਤ ਹੈ, ਤਾਂ ਜੇਕਰ ਉਹਦੇ ਵਿੱਚ ਪੈਸਾ ਆ ਜਾਂਦਾ ਤਾਂ ਫਿਰ ਤੁਹਾਡੇ ਰਿਸ਼ਤੇ ਖਰਾਬ ਹੋਣੇ ਸੁਭਾਵਿਕ ਬਣ ਜਾਂਦੇ ਹੈ। ਸੋ ਇਸੇ ਤਰੀਕੇ ਦੇ ਨਾਲ ਦੋ ਦੋਸਤ ਜਿਗਰੀ ਯਾਰ, ਇੱਕ ਦੋਸਤ ਨੇ ਪੈਸੇ ਲੈ ਲਏ, ਉਹਨੇ ਪੈਸੇ ਵਾਪਸ ਨਹੀਂ ਕੀਤੇ, ਤਾਂ ਉਹੀ ਦੋਸਤ ਪੈਸੇ ਲੈਣ ਲਈ ਚਲਿਆ ਗਿਆ ਕਿ ਭਾਈ ਹੁਣ ਮੇਰੇ ਪੈਸੇ ਦੇ ਦੇ। ਤਾਂ ਅੱਗਿਓਂ ਦੋਸਤ ਨੇ ਪੈਸੇ ਤਾਂ ਕੀ ਦੇਣੇ ਸੀ, 315 ਬੋਰ ਦਾ ਫਾਇਰ ਦੇ ਮਾਰਿਆ। ਤਾਂ ਹੁਣ ਦੂਜਾ ਦੋਸਤ ਕ੍ਰਿਟੀਕਲ ਹੈ, ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈ। ਦੋ ਐਂਗਲ ਤੋਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿਵੇਂ ਇਹ ਪੂਰੀ ਘਟਨਾ ਵਾਪਰੀ ਹੈ ਔਰ ਇੱਕ ਜਿਹੜਾ ਪੀੜਤ ਹੈ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਔਰ ਇਹ ਜਿਸ ਨੇ ਗੋਲੀ ਚਲਾਈ ਹੈ, ਜਿਹੜਾ ਮੁਲਜ਼ਮ ਹੈ, ਉਹ ਬਟਾਲੇ ਦਾ ਰਹਿਣ ਵਾਲਾ ਹੈ। ਦੋਨੋਂ ਆਪਸ ਦੇ ਵਿੱਚ ਦੋਸਤ ਸੀ, ਗੂੜ੍ਹੀ ਯਾਰੀ ਦੋਸਤੀ ਸੀਗੀ, ਪਰ ਅੱਜ ਪੈਸਾ ਜਿਹੜਾ ਹੈ ਉਹ ਇਸ ਯਾਰੀ ਦੋਸਤੀ ਦੇ ਵਿੱਚ ਫਿੱਕ ਪਵਾ ਗਿਆ। ਸ਼ਰੇਆਮ ਫਾਇਰਿੰਗ ਕੀਤੀ ਹੈ, ਘਰ ਗਿਆਂ ਦੇ ਉੱਪਰ ਫਾਇਰਿੰਗ ਕਰ ਦਿੱਤੀ। ਦਰਅਸਲ ਦੋਸਤ ਤੇ ਪਤਨੀ ਤੇ ਉਹਦਾ ਡਰਾਈਵਰ ਪੈਸੇ ਮੰਗਣ ਦੇ ਵਾਸਤੇ ਘਰੇ ਜਾਂਦੇ ਨੇ ਤਾਂ ਪਹਿਲਾਂ ਬਹਿਸ ਬਸਈਆ ਹੁੰਦਾ ਹੈ ਆਪਸ ਦੇ ਵਿੱਚ ਕਿ ਕੋਈ ਗੱਲ ਨਹੀਂ, ਅਸੀਂ ਕਿਹੜਾ ਭੱਜੇ ਚੱਲੇ ਆ, ਤੇਰੇ ਪੈਸੇ ਵਾਪਸ ਦੇ ਦਿਆਂਗੇ, ਕੋਈ ਗੱਲ ਨਹੀਂ, ਇੱਥੇ ਹੀ ਹੈ। ਤਾਂ ਜਦੋਂ ਗਹਿਮਾ ਗਹਿਮੀ ਗਰਮੀ ਵਾਲਾ ਮਾਹੌਲ ਜ਼ਿਆਦਾ ਵੱਧ ਗਿਆ ਤਾਂ ਇੱਕ ਦੋਸਤ ਨੇ ਜਿਹਨੇ ਪੈਸੇ ਦੇਣੇ ਸੀਗੇ ਉਹਨੇ ਬੰਦੂਕ ਕੱਢ ਲਈ, 315 ਬੋਰ ਦੀ ਇਹ ਰਾਈਫਲ ਕੱਢ ਲਈ ਕਿ ਮੈਂ ਤੇਰੇ ਗੋਲੀ ਮਾਰ ਦਿਆਂਗਾ। ਫਿਰ ਉਧਰੋਂ ਦੂਜਾ ਦੋਸਤ ਕਹਿੰਦਾ ਕਿ ਆ ਮਾਰ ਮੇਰੇ ਗੋਲੀ। ਤਾਂ ਫਿਰ ਇਸੇ ਤਰੀਕੇ ਦੇ ਨਾਲ ਇਹ ਬਹਿਸ ਬਸਈਆ, ਗਹਿਮਾ ਗਹਿਮੀ ਦਾ ਮਾਹੌਲ ਜ਼ਿਆਦਾ ਵੱਧ ਗਿਆ ਤੇ ਉਸ ਤੋਂ ਬਾਅਦ ਫਾਇਰਿੰਗ ਕਰ ਦਿੱਤੀ ਗਈ ਤੇ ਦੋਸਤ ਦੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਫਾਇਰ ਜਿਹੜਾ ਹੈ ਉਹ ਲੱਤ ਦੇ ਵਿੱਚ ਲੱਗਿਆ, ਜਿਸ ਤੋਂ ਬਾਅਦ ਉਹਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਅਸੀਂ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ। ਇੱਕ ਵਾਰੀ ਤੁਹਾਨੂੰ ਸੁਣਾ ਵੀ ਦਿੰਨੇ ਆ ਕਿ ਕਿਵੇਂ ਇਹ ਪੂਰੀ ਘਟਨਾ ਵਾਪਰੀ ਔਰ ਕਿਵੇਂ ਇਹ ਅੰਦਰ ਚੀਕ ਚਿਹਾੜਾ ਮਚਿਆ ਜਦੋਂ ਫਾਇਰ ਹੋਇਆ। ਤਾਂ ਇਹ ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੋਖੂਵਾਲ ਪਿੰਡ ਹੈ ਬਟਾਲੇ ਦਾ, ਜਿੱਥੇ ਇਹ ਪੂਰੀ ਘਟਨਾ ਵਾਪਰੀ ਹੈ। ਦੋਸਤੀ ਦੇ ਵਿੱਚ ਪੈਸਾ ਜਿਹੜਾ ਉਹ ਵੈਰੀ ਬਣ ਗਿਆ ਹੈ। ਪੈਸੇ ਨੇ ਦੋਸਤੀ ਦੇ ਵਿੱਚ ਫਿੱਕ ਪਵਾ ਦਿੱਤਾ ਹੈ ਔਰ ਇੱਕ ਦੋਸਤ ਹੀ ਦੂਜੇ ਦੋਸਤ ਦੀ ਜਾਨ ਦਾ ਦੁਸ਼ਮਣ ਬਣ ਗਿਆ ਔਰ ਫਾਇਰ ਕਰ ਦਿੱਤਾ ਹੈ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਹਿੰਦੇ ਨੇ ਕਿ ਪੈਸਾ ਰਿਸ਼ਤਿਆਂ ਦੇ ਵਿੱਚ ਫਿੱਕ ਪਵਾ ਦਿੰਦਾ ਹੈ ਔਰ ਇਹਦੀ ਇੱਕ ਉਦਾਹਰਣ ਵੀ ਸਾਹਮਣੇ ਆ ਚੁੱਕੀ ਹੈ। ਜੀ ਹਾਂ, ਬਟਾਲੇ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ ਜਿੱਥੇ ਦੋਸਤ ਹੀ ਦੋਸਤ ਦੀ ਜਾਨ ਦਾ ਵੈਰੀ ਬਣ ਗਿਆ ਔਰ ਸ਼ਰੇਆਮ ਫਾਇਰਿੰਗ ਕਰ ਦਿੱਤੀ ਗਈ ਹੈ। ਦਰਅਸਲ ਦੋਸਤੀ ਦੇ ਵਿੱਚ ਮਦਦ ਚੱਲਦੀ ਰਹਿੰਦੀ ਹੈ, ਦੋਸਤਾਂ ਨੂੰ ਜਦੋਂ ਮਦਦ ਪੈਂਦੀ ਹੈ ਤਾਂ ਉਦੋਂ ਮਦਦ ਲੈ ਲਈਦੀ ਹੈ, ਦੋਸਤ ਮਦਦ ਕਰਦੇ ਵੀ ਹੈ, ਪਰ ਜਦੋਂ ਦੋਸਤੀ ਦੇ ਵਿੱਚ ਪੈਸਾ ਆ ਜਾਵੇ ਤਾਂ ਪੈਸਾ, ਸਿਆਣੇ ਕਹਿੰਦੇ ਹੈ ਕਿ ਸਬੰਧ ਵਿਗਾੜ ਦਿੰਦਾ ਹੈ। ਚਾਹੇ ਤੁਹਾਡਾ ਕੋਈ ਸਕਾ ਰਿਸ਼ਤੇਦਾਰ ਹੈ, ਚਾਹੇ ਦੋਸਤ ਮਿੱਤਰ ਹੈ, ਜੇਕਰ ਇਹਦੇ ਵਿੱਚ ਪੈਸਾ ਆ ਜਾਂਦਾ ਹੈ, ਪੈਸੇ ਦਾ ਲੈਣ ਦੇਣ ਆ ਜਾਂਦਾ ਹੈ, ਤਾਂ ਤੁਹਾਡੇ ਸਬੰਧ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਹੈ। ਅਜਿਹੀ ਹੀ ਘਟਨਾ ਇੱਕ ਬਟਾਲੇ ਦੇ ਵਿੱਚ ਵਾਪਰੀ ਹੈ ਜਿੱਥੇ ਦੋ ਦੋਸਤ, ਇੱਕ ਬਟਾਲੇ ਦਾ ਰਹਿਣ ਵਾਲਾ ਹੈ ਔਰ ਇੱਕ ਦੋਸਤ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਬਟਾਲੇ ਵਾਲੇ ਦੋਸਤ ਨੂੰ ਪੈਸੇ ਦੀ ਲੋੜ ਪੈਂਦੀ ਹੈ, ਉਹ ਮਦਦ ਲੈਂਦਾ ਹੈ ਅੰਮ੍ਰਿਤਸਰ ਵਾਲੇ ਦੋਸਤ ਤੋਂ, ਤਾਂ ਉਹ ਹੈਲਪ ਵੀ ਕਰ ਦਿੰਦਾ ਹੈ। ਹੁਣ ਪੈਸੇ ਲਿਆਂ ਨੂੰ ਬਹੁਤ ਸਮਾਂ ਹੋ ਗਿਆ, ਪੈਸੇ ਵਾਪਸ ਨਹੀਂ ਦਿੱਤੇ ਗਏ ਦੋਸਤ ਦੇ ਵੱਲੋਂ। ਤਾਂ ਜਦੋਂ ਦੋਸਤ ਪੈਸੇ ਲੈਣ ਦੇ ਵਾਸਤੇ ਪਹੁੰਚਿਆ ਦੋਸਤ ਦੇ ਘਰੇ, ਤਾਂ ਅੱਗਿਓਂ ਪੈਸੇ ਤਾਂ ਕੀ ਦੇਣੇ ਸੀ, ਮੂਹਰਿਓਂ 315 ਬੋਰ ਦੀ ਰਫਲ ਕੱਢ ਲਈ ਜਾਂਦੀ ਹੈ ਔਰ ਉਹਦੇ ਨਾਲ ਸ਼ਰੇਆਮ ਆਪਣੇ ਹੀ ਦੋਸਤ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਲੱਤ ਦੇ ਵਿੱਚ ਗੋਲੀ ਲੱਗੀ ਹੈ ਔਰ ਲੱਤ ਦੇ ਵਿੱਚੋਂ ਖੂਨ ਦੀਆਂ ਤਤੀਰੀਆਂ ਜਿਹੜੀਆਂ ਵਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅੱਜ ਦੀ ਕਲਯੁਗ ਦੀ ਅਸੀਂ ਗੱਲ ਕਰੀਏ ਤਾਂ ਕਲਯੁਗ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਹੈ ਕਿ ਅੱਜ ਕੱਲ ਕਿਸੇ ਦੀ ਮਦਦ ਕਰਨਾ ਪਾਪ ਬਣ ਚੁੱਕਿਆ ਹੈ, ਕਿਉਂਕਿ ਦੋਸਤੀ ਬਹੁਤ ਮਾਇਨੇ ਰੱਖਦੀ ਹੈ ਅੱਜ ਦੇ ਸਮੇਂ ਦੇ ਵਿੱਚ। ਪਰ ਦੋਸਤੀ ਦੇ ਵਿੱਚ ਕਹਿੰਦੇ ਆ ਕਿ ਜਦੋਂ ਪੈਸਾ ਆ ਜਾਵੇ, ਚਾਹੇ ਫਿਰ ਤੁਹਾਡੀ ਰਿਸ਼ਤੇਦਾਰੀ ਹੈ ਕੋਈ ਜਾਂ ਦੋਸਤ ਹੈ, ਤਾਂ ਜੇਕਰ ਉਹਦੇ ਵਿੱਚ ਪੈਸਾ ਆ ਜਾਂਦਾ ਤਾਂ ਫਿਰ ਤੁਹਾਡੇ ਰਿਸ਼ਤੇ ਖਰਾਬ ਹੋਣੇ ਸੁਭਾਵਿਕ ਬਣ ਜਾਂਦੇ ਹੈ। ਸੋ ਇਸੇ ਤਰੀਕੇ ਦੇ ਨਾਲ ਦੋ ਦੋਸਤ ਜਿਗਰੀ ਯਾਰ, ਇੱਕ ਦੋਸਤ ਨੇ ਪੈਸੇ ਲੈ ਲਏ, ਉਹਨੇ ਪੈਸੇ ਵਾਪਸ ਨਹੀਂ ਕੀਤੇ, ਤਾਂ ਉਹੀ ਦੋਸਤ ਪੈਸੇ ਲੈਣ ਲਈ ਚਲਿਆ ਗਿਆ ਕਿ ਭਾਈ ਹੁਣ ਮੇਰੇ ਪੈਸੇ ਦੇ ਦੇ। ਤਾਂ ਅੱਗਿਓਂ ਦੋਸਤ ਨੇ ਪੈਸੇ ਤਾਂ ਕੀ ਦੇਣੇ ਸੀ, 315 ਬੋਰ ਦਾ ਫਾਇਰ ਦੇ ਮਾਰਿਆ। ਤਾਂ ਹੁਣ ਦੂਜਾ ਦੋਸਤ ਕ੍ਰਿਟੀਕਲ ਹੈ, ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਦੋ ਐਂਗਲ ਤੋਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਵੇਂ ਇਹ ਪੂਰੀ ਘਟਨਾ ਵਾਪਰੀ ਹੈ। ਔਰ ਇੱਕ ਜਿਹੜਾ ਪੀੜਤ ਹੈ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਔਰ ਇਹ ਜਿਸਨੇ ਗੋਲੀ ਚਲਾਈ ਹੈ, ਜਿਹੜਾ ਮੁਲਜ਼ਮ ਹੈ, ਉਹ ਬਟਾਲੇ ਦਾ ਰਹਿਣ ਵਾਲਾ ਹੈ। ਦੋਨੋਂ ਆਪਸ ਦੇ ਵਿੱਚ ਦੋਸਤ ਸੀ, ਗੂੜੀ ਯਾਰੀ ਦੋਸਤੀ ਸੀਗੀ, ਪਰ ਅੱਜ ਪੈਸਾ ਜਿਹੜਾ ਹੈ ਉਹ ਇਸ ਯਾਰੀ ਦੋਸਤੀ ਦੇ ਵਿੱਚ ਫਿੱਕ ਪਵਾ ਗਿਆ। ਸ਼ਰੇਆਮ ਫਾਇਰਿੰਗ ਕੀਤੀ ਹੈ, ਘਰ ਗਿਆਂ ਦੇ ਉੱਪਰ ਫਾਇਰਿੰਗ ਕਰ ਦਿੱਤੀ। ਦਰਅਸਲ ਦੋਸਤ ਤੇ ਪਤਨੀ ਤੇ ਉਹਦਾ ਡਰਾਈਵਰ ਪੈਸੇ ਮੰਗਣ ਦੇ ਵਾਸਤੇ ਘਰੇ ਜਾਂਦੇ ਨੇ, ਤਾਂ ਪਹਿਲਾਂ ਬਹਿਸ ਬਸਈਆ ਹੁੰਦਾ ਹੈ ਆਪਸ ਦੇ ਵਿੱਚ ਕਿ ਕੋਈ ਗੱਲ ਨਹੀਂ, ਅਸੀਂ ਕਿਹੜਾ ਭੱਜੇ ਚੱਲੇ ਆ, ਤੇਰੇ ਪੈਸੇ ਵਾਪਸ ਦੇ ਦਿਆਂਗੇ, ਕੋਈ ਗੱਲ ਨਹੀਂ, ਇੱਥੇ ਹੀ ਹੈ। ਤਾਂ ਜਦੋਂ ਗਹਿਮਾ ਗਹਿਮੀ ਗਰਮੀ ਵਾਲਾ ਮਾਹੌਲ ਜ਼ਿਆਦਾ ਵੱਧ ਗਿਆ ਤਾਂ ਇੱਕ ਦੋਸਤ ਨੇ ਜਿਹਨੇ ਪੈਸੇ ਦੇਣੇ ਸੀਗੇ ਉਹਨੇ ਬੰਦੂਕ ਕੱਢ ਲਈ, 315 ਬੋਰ ਦੀ ਇਹ ਰਾਈਫਲ ਕੱਢ ਲਈ ਕਿ ਮੈਂ ਤੇਰੇ ਗੋਲੀ ਮਾਰ ਦਿਆਂਗਾ। ਫਿਰ ਉਧਰੋਂ ਦੂਜਾ ਦੋਸਤ ਕਹਿੰਦਾ ਕਿ ਆ ਮਾਰ ਮੇਰੇ ਗੋਲੀ। ਤਾਂ ਫਿਰ ਇਸੇ ਤਰੀਕੇ ਦੇ ਨਾਲ ਇਹ ਬਹਿਸ ਬਸਈਆ, ਗਹਿਮਾ ਗਹਿਮੀ ਦਾ ਮਾਹੌਲ ਜ਼ਿਆਦਾ ਵੱਧ ਗਿਆ ਤੇ ਉਸ ਤੋਂ ਬਾਅਦ ਫਾਇਰਿੰਗ ਕਰ ਦਿੱਤੀ ਗਈ। ਤੇ ਦੋਸਤ ਦੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਫਾਇਰ ਜਿਹੜਾ ਹੈ ਉਹ ਲੱਤ ਦੇ ਵਿੱਚ ਲੱਗਿਆ, ਜਿਸ ਤੋਂ ਬਾਅਦ ਉਹਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਅਸੀਂ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ। ਇੱਕ ਵਾਰੀ ਤੁਹਾਨੂੰ ਸੁਣਾ ਵੀ ਦਿੰਨੇ ਆ ਕਿ ਕਿਵੇਂ ਇਹ ਪੂਰੀ ਘਟਨਾ ਵਾਪਰੀ ਔਰ ਕਿਵੇਂ ਇਹ ਅੰਦਰ ਚੀਕ ਚਿਹਾੜਾ ਮਚਿਆ ਜਦੋਂ ਫਾਇਰ ਹੋਇਆ। ਤਾਂ ਇਹ ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੋਖੂਵਾਲ ਪਿੰਡ ਹੈ ਬਟਾਲੇ ਦਾ, ਜਿੱਥੇ ਇਹ ਪੂਰੀ ਘਟਨਾ ਵਾਪਰੀ ਹੈ। ਦੋਸਤੀ ਦੇ ਵਿੱਚ ਪੈਸਾ ਜਿਹੜਾ ਉਹ ਵੈਰੀ ਬਣ ਗਿਆ, ਪੈਸੇ ਨੇ ਦੋਸਤੀ ਦੇ ਵਿੱਚ ਫਿੱਕ ਪਵਾ ਦਿੱਤਾ ਔਰ ਇੱਕ ਦੋਸਤ ਹੀ ਦੂਜੇ ਦੋਸਤ ਦੀ ਜਾਨ ਦਾ ਦੁਸ਼ਮਣ ਬਣ ਗਿਆ ਔਰ ਫਾਇਰ ਕਰ ਦਿੱਤਾ ਹੈ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕਹਿੰਦੇ ਨੇ ਕਿ ਪੈਸਾ ਰਿਸ਼ਤਿਆਂ ਦੇ ਵਿੱਚ ਫਿੱਕ ਪਵਾ ਦਿੰਦਾ ਹੈ ਔਰ ਇਹਦੀ ਇੱਕ ਉਦਾਹਰਣ ਵੀ ਸਾਹਮਣੇ ਆ ਚੁੱਕੀ ਹੈ। ਜੀ ਹਾਂ, ਬਟਾਲੇ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ, ਜਿੱਥੇ ਦੋਸਤ ਹੀ ਦੋਸਤ ਦੀ ਜਾਨ ਦਾ ਵੈਰੀ ਬਣ ਗਿਆ ਔਰ ਸ਼ਰੇਆਮ ਫਾਇਰਿੰਗ ਕਰ ਦਿੱਤੀ ਗਈ ਹੈ। ਦਰਅਸਲ ਦੋਸਤੀ ਦੇ ਵਿੱਚ ਮਦਦ ਚੱਲਦੀ ਰਹਿੰਦੀ ਹੈ, ਦੋਸਤਾਂ ਨੂੰ ਜਦੋਂ ਮਦਦ ਪੈਂਦੀ ਹੈ ਤਾਂ ਉਦੋਂ ਮਦਦ ਲੈ ਲਈਦੀ ਹੈ, ਦੋਸਤ ਮਦਦ ਕਰਦੇ ਵੀ ਹੈ, ਪਰ ਜਦੋਂ ਦੋਸਤੀ ਦੇ ਵਿੱਚ ਪੈਸਾ ਆ ਜਾਵੇ ਤਾਂ ਪੈਸਾ, ਸਿਆਣੇ ਕਹਿੰਦੇ ਹੈ ਕਿ ਸਬੰਧ ਵਿਗਾੜ ਦਿੰਦਾ ਹੈ। ਚਾਹੇ ਤੁਹਾਡਾ ਕੋਈ ਸਕਾ ਰਿਸ਼ਤੇਦਾਰ ਹੈ, ਚਾਹੇ ਦੋਸਤ ਮਿੱਤਰ ਹੈ, ਜੇਕਰ ਇਹਦੇ ਵਿੱਚ ਪੈਸਾ ਆ ਜਾਂਦਾ ਹੈ, ਪੈਸੇ ਦਾ ਲੈਣ ਦੇਣ ਆ ਜਾਂਦਾ ਹੈ, ਤਾਂ ਤੁਹਾਡੇ ਸਬੰਧ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਹੈ। ਅਜਿਹੀ ਹੀ ਘਟਨਾ ਇੱਕ ਬਟਾਲੇ ਦੇ ਵਿੱਚ ਵਾਪਰੀ ਹੈ, ਜਿੱਥੇ ਦੋ ਦੋਸਤ, ਇੱਕ ਬਟਾਲੇ ਦਾ ਰਹਿਣ ਵਾਲਾ ਹੈ ਔਰ ਇੱਕ ਦੋਸਤ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਬਟਾਲੇ ਵਾਲੇ ਦੋਸਤ ਨੂੰ ਪੈਸੇ ਦੀ ਲੋੜ ਪੈਂਦੀ ਹੈ, ਉਹ ਮਦਦ ਲੈਂਦਾ ਹੈ ਅੰਮ੍ਰਿਤਸਰ ਵਾਲੇ ਦੋਸਤ ਤੋਂ, ਤਾਂ ਉਹ ਹੈਲਪ ਵੀ ਕਰ ਦਿੰਦਾ ਹੈ। ਹੁਣ ਪੈਸੇ ਲਿਆਂ ਨੂੰ ਬਹੁਤ ਸਮਾਂ ਹੋ ਗਿਆ, ਪੈਸੇ ਵਾਪਸ ਨਹੀਂ ਦਿੱਤੇ ਗਏ ਦੋਸਤ ਦੇ ਵੱਲੋਂ, ਤਾਂ ਜਦੋਂ ਦੋਸਤ ਪੈਸੇ ਲੈਣ ਦੇ ਵਾਸਤੇ ਪਹੁੰਚਿਆ ਦੋਸਤ ਦੇ ਘਰੇ, ਤਾਂ ਅੱਗਿਓਂ ਪੈਸੇ ਤਾਂ ਕੀ ਦੇਣੇ ਸੀ, ਮੂਹਰਿਓਂ 315 ਬੋਰ ਦੀ ਰਫਲ ਕੱਢ ਲਈ ਜਾਂਦੀ ਹੈ ਔਰ ਉਹਦੇ ਨਾਲ ਸ਼ਰੇਆਮ ਆਪਣੇ ਹੀ ਦੋਸਤ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਲੱਤ ਦੇ ਵਿੱਚ ਗੋਲੀ ਲੱਗੀ ਹੈ ਔਰ ਲੱਤ ਦੇ ਵਿੱਚੋਂ ਖੂਨ ਦੀਆਂ ਤਤੀਰੀਆਂ ਜਿਹੜੀਆਂ ਵਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅੱਜ ਦੀ ਕਲਯੁਗ ਦੀ ਅਸੀਂ ਗੱਲ ਕਰੀਏ ਤਾਂ ਕਲਯੁਗ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਹੈ ਕਿ ਅੱਜ ਕੱਲ ਕਿਸੇ ਦੀ ਮਦਦ ਕਰਨਾ ਪਾਪ ਬਣ ਚੁੱਕਿਆ ਹੈ, ਕਿਉਂਕਿ ਦੋਸਤੀ ਬਹੁਤ ਮਾਇਨੇ ਰੱਖਦੀ ਹੈ ਅੱਜ ਦੇ ਸਮੇਂ ਦੇ ਵਿੱਚ। ਪਰ ਦੋਸਤੀ ਦੇ ਵਿੱਚ ਕਹਿੰਦੇ ਆ ਕਿ ਜਦੋਂ ਪੈਸਾ ਆ ਜਾਵੇ, ਚਾਹੇ ਫਿਰ ਤੁਹਾਡੀ ਰਿਸ਼ਤੇਦਾਰੀ ਹੈ ਕੋਈ ਜਾਂ ਦੋਸਤ ਹੈ, ਤਾਂ ਜੇਕਰ ਉਹਦੇ ਵਿੱਚ ਪੈਸਾ ਆ ਜਾਂਦਾ ਤਾਂ ਫਿਰ ਤੁਹਾਡੇ ਰਿਸ਼ਤੇ ਖਰਾਬ ਹੋਣੇ ਸੁਭਾਵਿਕ ਬਣ ਜਾਂਦੇ ਹੈ। ਸੋ ਇਸੇ ਤਰੀਕੇ ਦੇ ਨਾਲ ਦੋ ਦੋਸਤ ਜਿਗਰੀ ਯਾਰ, ਇੱਕ ਦੋਸਤ ਨੇ ਪੈਸੇ ਲੈ ਲਏ, ਉਹਨੇ ਪੈਸੇ ਵਾਪਸ ਨਹੀਂ ਕੀਤੇ, ਤਾਂ ਉਹੀ ਦੋਸਤ ਪੈਸੇ ਲੈਣ ਲਈ ਚਲਿਆ ਗਿਆ ਕਿ ਭਾਈ ਹੁਣ ਮੇਰੇ ਪੈਸੇ ਦੇ ਦੇ। ਤਾਂ ਅੱਗਿਓਂ ਦੋਸਤ ਨੇ ਪੈਸੇ ਤਾਂ ਕੀ ਦੇਣੇ ਸੀ, 315 ਬੋਰ ਦਾ ਫਾਇਰ ਦੇ ਮਾਰਿਆ। ਤਾਂ ਹੁਣ ਦੂਜਾ ਦੋਸਤ ਕ੍ਰਿਟੀਕਲ ਹੈ, ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਦੋ ਐਂਗਲ ਤੋਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਵੇਂ ਇਹ ਪੂਰੀ ਘਟਨਾ ਵਾਪਰੀ ਹੈ। ਔਰ ਇੱਕ ਜਿਹੜਾ ਪੀੜਤ ਹੈ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਔਰ ਇਹ ਜਿਸਨੇ ਗੋਲੀ ਚਲਾਈ ਹੈ, ਜਿਹੜਾ ਮੁਲਜ਼ਮ ਹੈ, ਉਹ ਬਟਾਲੇ ਦਾ ਰਹਿਣ ਵਾਲਾ ਹੈ। ਦੋਨੋਂ ਆਪਸ ਦੇ ਵਿੱਚ ਦੋਸਤ ਸੀ, ਗੂੜੀ ਯਾਰੀ ਦੋਸਤੀ ਸੀਗੀ, ਪਰ ਅੱਜ ਪੈਸਾ ਜਿਹੜਾ ਹੈ ਉਹ ਇਸ ਯਾਰੀ ਦੋਸਤੀ ਦੇ ਵਿੱਚ ਫਿੱਕ ਪਵਾ ਗਿਆ। ਸ਼ਰੇਆਮ ਫਾਇਰਿੰਗ ਕੀਤੀ ਹੈ, ਘਰ ਗਿਆਂ ਦੇ ਉੱਪਰ ਫਾਇਰਿੰਗ ਕਰ ਦਿੱਤੀ। ਦਰਅਸਲ ਦੋਸਤ ਤੇ ਪਤਨੀ ਤੇ ਉਹਦਾ ਡਰਾਈਵਰ ਪੈਸੇ ਮੰਗਣ ਦੇ ਵਾਸਤੇ ਘਰੇ ਜਾਂਦੇ ਨੇ, ਤਾਂ ਪਹਿਲਾਂ ਬਹਿਸ ਬਸਈਆ ਹੁੰਦਾ ਹੈ ਆਪਸ ਦੇ ਵਿੱਚ ਕਿ ਕੋਈ ਗੱਲ ਨਹੀਂ, ਅਸੀਂ ਕਿਹੜਾ ਭੱਜੇ ਚੱਲੇ ਆ, ਤੇਰੇ ਪੈਸੇ ਵਾਪਸ ਦੇ ਦਿਆਂਗੇ, ਕੋਈ ਗੱਲ ਨਹੀਂ, ਇੱਥੇ ਹੀ ਹੈ। ਤਾਂ ਜਦੋਂ ਗਹਿਮਾ ਗਹਿਮੀ, ਗਰਮੀ ਵਾਲਾ ਮਾਹੌਲ ਜ਼ਿਆਦਾ ਵੱਧ ਗਿਆ ਤਾਂ ਇੱਕ ਦੋਸਤ ਨੇ ਜਿਹਨੇ ਪੈਸੇ ਦੇਣੇ ਸੀਗੇ, ਉਹਨੇ ਬੰਦੂਕ ਕੱਢ ਲਈ, 315 ਬੋਰ ਦੀ ਇਹ ਰਾਈਫਲ ਕੱਢ ਲਈ ਕਿ ਮੈਂ ਤੇਰੇ ਗੋਲੀ ਮਾਰ ਦਿਆਂਗਾ। ਫਿਰ ਉਧਰੋਂ ਦੂਜਾ ਦੋਸਤ ਕਹਿੰਦਾ ਕਿ ਆ ਮਾਰ ਮੇਰੇ ਗੋਲੀ। ਤਾਂ ਫਿਰ ਇਸੇ ਤਰੀਕੇ ਦੇ ਨਾਲ ਇਹ ਬਹਿਸ ਬਸਈਆ, ਗਹਿਮਾ ਗਹਿਮੀ ਦਾ ਮਾਹੌਲ ਜ਼ਿਆਦਾ ਵੱਧ ਗਿਆ ਤੇ ਉਸ ਤੋਂ ਬਾਅਦ ਫਾਇਰਿੰਗ ਕਰ ਦਿੱਤੀ ਗਈ ਤੇ ਦੋਸਤ ਦੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਫਾਇਰ ਜਿਹੜਾ ਹੈ ਉਹ ਲੱਤ ਦੇ ਵਿੱਚ ਲੱਗਿਆ, ਜਿਸ ਤੋਂ ਬਾਅਦ ਉਹਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਅਸੀਂ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ। ਇੱਕ ਵਾਰੀ ਤੁਹਾਨੂੰ ਸੁਣਾ ਵੀ ਦਿੰਨੇ ਆ ਕਿ ਕਿਵੇਂ ਇਹ ਪੂਰੀ ਘਟਨਾ ਵਾਪਰੀ ਔਰ ਕਿਵੇਂ ਇਹ ਅੰਦਰ ਚੀਕ ਚਿਹਾੜਾ ਮਚਿਆ ਜਦੋਂ ਫਾਇਰ ਹੋਇਆ। ਤਾਂ ਇਹ ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੋਖੂਵਾਲ ਪਿੰਡ ਹੈ ਬਟਾਲੇ ਦਾ, ਜਿੱਥੇ ਇਹ ਪੂਰੀ ਘਟਨਾ ਵਾਪਰੀ ਹੈ। ਦੋਸਤੀ ਦੇ ਵਿੱਚ ਪੈਸਾ ਜਿਹੜਾ ਉਹ ਵੈਰੀ ਬਣ ਗਿਆ ਹੈ। ਪੈਸੇ ਨੇ ਦੋਸਤੀ ਦੇ ਵਿੱਚ ਫਿੱਕ ਪਵਾ ਦਿੱਤਾ ਹੈ ਔਰ ਇੱਕ ਦੋਸਤ ਹੀ ਦੂਜੇ ਦੋਸਤ ਦੀ ਜਾਨ ਦਾ ਦੁਸ਼ਮਣ ਬਣ ਗਿਆ ਔਰ ਫਾਇਰ ਕਰ ਦਿੱਤਾ ਹੈ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਹਿੰਦੇ ਨੇ ਕਿ ਪੈਸਾ ਰਿਸ਼ਤਿਆਂ ਦੇ ਵਿੱਚ ਫਿੱਕ ਪਵਾ ਦਿੰਦਾ ਹੈ ਔਰ ਇਹਦੀ ਇੱਕ ਉਦਾਹਰਣ ਵੀ ਸਾਹਮਣੇ ਆ ਚੁੱਕੀ ਹੈ। ਜੀ ਹਾਂ, ਬਟਾਲੇ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ, ਜਿੱਥੇ ਦੋਸਤ ਹੀ ਦੋਸਤ ਦੀ ਜਾਨ ਦਾ ਵੈਰੀ ਬਣ ਗਿਆ ਔਰ ਸ਼ਰੇਆਮ ਫਾਇਰਿੰਗ ਕਰ ਦਿੱਤੀ ਗਈ ਹੈ। ਦਰਅਸਲ ਦੋਸਤੀ ਦੇ ਵਿੱਚ ਮਦਦ ਚੱਲਦੀ ਰਹਿੰਦੀ ਹੈ, ਦੋਸਤਾਂ ਨੂੰ ਜਦੋਂ ਮਦਦ ਪੈਂਦੀ ਹੈ ਤਾਂ ਉਦੋਂ ਮਦਦ ਲੈ ਲਈਦੀ ਹੈ, ਦੋਸਤ ਮਦਦ ਕਰਦੇ ਵੀ ਹੈ, ਪਰ ਜਦੋਂ ਦੋਸਤੀ ਦੇ ਵਿੱਚ ਪੈਸਾ ਆ ਜਾਵੇ ਤਾਂ ਪੈਸਾ, ਸਿਆਣੇ ਕਹਿੰਦੇ ਹੈ ਕਿ ਸਬੰਧ ਵਿਗਾੜ ਦਿੰਦਾ ਹੈ। ਚਾਹੇ ਤੁਹਾਡਾ ਕੋਈ ਸਕਾ ਰਿਸ਼ਤੇਦਾਰ ਹੈ, ਚਾਹੇ ਦੋਸਤ ਮਿੱਤਰ ਹੈ, ਜੇਕਰ ਇਹਦੇ ਵਿੱਚ ਪੈਸਾ ਆ ਜਾਂਦਾ ਹੈ, ਪੈਸੇ ਦਾ ਲੈਣ ਦੇਣ ਆ ਜਾਂਦਾ ਹੈ, ਤਾਂ ਤੁਹਾਡੇ ਸਬੰਧ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਹੈ। ਅਜਿਹੀ ਹੀ ਘਟਨਾ ਇੱਕ ਬਟਾਲੇ ਦੇ ਵਿੱਚ ਵਾਪਰੀ ਹੈ, ਜਿੱਥੇ ਦੋ ਦੋਸਤ, ਇੱਕ ਬਟਾਲੇ ਦਾ ਰਹਿਣ ਵਾਲਾ ਹੈ ਔਰ ਇੱਕ ਦੋਸਤ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਬਟਾਲੇ ਵਾਲੇ ਦੋਸਤ ਨੂੰ ਪੈਸੇ ਦੀ ਲੋੜ ਪੈਂਦੀ ਹੈ, ਉਹ ਮਦਦ ਲੈਂਦਾ ਹੈ ਅੰਮ੍ਰਿਤਸਰ ਵਾਲੇ ਦੋਸਤ ਤੋਂ, ਤਾਂ ਉਹ ਹੈਲਪ ਵੀ ਕਰ ਦਿੰਦਾ ਹੈ। ਹੁਣ ਪੈਸੇ ਲਿਆਂ ਨੂੰ ਬਹੁਤ ਸਮਾਂ ਹੋ ਗਿਆ, ਪੈਸੇ ਵਾਪਸ ਨਹੀਂ ਦਿੱਤੇ ਗਏ ਦੋਸਤ ਦੇ ਵੱਲੋਂ, ਤਾਂ ਜਦੋਂ ਦੋਸਤ ਪੈਸੇ ਲੈਣ ਦੇ ਵਾਸਤੇ ਪਹੁੰਚਿਆ ਦੋਸਤ ਦੇ ਘਰੇ, ਤਾਂ ਅੱਗਿਓਂ ਪੈਸੇ ਤਾਂ ਕੀ ਦੇਣੇ ਸੀ, ਮੂਹਰਿਓਂ 315 ਬੋਰ ਦੀ ਰਫਲ ਕੱਢ ਲਈ ਜਾਂਦੀ ਹੈ ਔਰ ਉਹਦੇ ਨਾਲ ਸ਼ਰੇਆਮ ਆਪਣੇ ਹੀ ਦੋਸਤ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਲੱਤ ਦੇ ਵਿੱਚ ਗੋਲੀ ਲੱਗੀ ਹੈ ਔਰ ਲੱਤ ਦੇ ਵਿੱਚੋਂ ਖੂਨ ਦੀਆਂ ਤਤੀਰੀਆਂ ਜਿਹੜੀਆਂ ਵਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅੱਜ ਦੀ ਕਲਯੁਗ ਦੀ ਅਸੀਂ ਗੱਲ ਕਰੀਏ ਤਾਂ ਕਲਯੁਗ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਹੈ ਕਿ ਅੱਜ ਕੱਲ ਕਿਸੇ ਦੀ ਮਦਦ ਕਰਨਾ ਪਾਪ ਬਣ ਚੁੱਕਿਆ ਹੈ, ਕਿਉਂਕਿ ਦੋਸਤੀ ਬਹੁਤ ਮਾਇਨੇ ਰੱਖਦੀ ਹੈ ਅੱਜ ਦੇ ਸਮੇਂ ਦੇ ਵਿੱਚ। ਪਰ ਦੋਸਤੀ ਦੇ ਵਿੱਚ ਕਹਿੰਦੇ ਆ ਕਿ ਜਦੋਂ ਪੈਸਾ ਆ ਜਾਵੇ, ਚਾਹੇ ਫਿਰ ਤੁਹਾਡੀ ਰਿਸ਼ਤੇਦਾਰੀ ਹੈ ਕੋਈ ਜਾਂ ਦੋਸਤ ਹੈ, ਤਾਂ ਜੇਕਰ ਉਹਦੇ ਵਿੱਚ ਪੈਸਾ ਆ ਜਾਂਦਾ ਤਾਂ ਫਿਰ ਤੁਹਾਡੇ ਰਿਸ਼ਤੇ ਖਰਾਬ ਹੋਣੇ ਸੁਭਾਵਿਕ ਬਣ ਜਾਂਦੇ ਹੈ। ਸੋ ਇਸੇ ਤਰੀਕੇ ਦੇ ਨਾਲ ਦੋ ਦੋਸਤ, ਜਿਗਰੀ ਯਾਰ, ਇੱਕ ਦੋਸਤ ਨੇ ਪੈਸੇ ਲੈ ਲਏ, ਉਹਨੇ ਪੈਸੇ ਵਾਪਸ ਨਹੀਂ ਕੀਤੇ ਤਾਂ ਉਹੀ ਦੋਸਤ ਪੈਸੇ ਲੈਣ ਲਈ ਚਲਿਆ ਗਿਆ ਕਿ ਭਾਈ ਹੁਣ ਮੇਰੇ ਪੈਸੇ ਦੇ ਦੇ। ਤਾਂ ਅੱਗਿਓਂ ਦੋਸਤ ਨੇ ਪੈਸੇ ਤਾਂ ਕੀ ਦੇਣੇ ਸੀ, 315 ਬੋਰ ਦਾ ਫਾਇਰ ਦੇ ਮਾਰਿਆ। ਤਾਂ ਹੁਣ ਦੂਜਾ ਦੋਸਤ ਕ੍ਰਿਟੀਕਲ ਹੈ, ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈ। ਦੋ ਐਂਗਲ ਤੋਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਵੇਂ ਇਹ ਪੂਰੀ ਘਟਨਾ ਵਾਪਰੀ ਹੈ। ਔਰ ਇੱਕ ਜਿਹੜਾ ਪੀੜਤ ਹੈ ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਔਰ ਇਹ ਜਿਸ ਨੇ ਗੋਲੀ ਚਲਾਈ ਹੈ, ਜਿਹੜਾ ਮੁਲਜ਼ਮ ਹੈ, ਉਹ ਬਟਾਲੇ ਦਾ ਰਹਿਣ ਵਾਲਾ ਹੈ। ਦੋਨੋਂ ਆਪਸ ਦੇ ਵਿੱਚ ਦੋਸਤ ਸੀ, ਗੂੜ੍ਹੀ ਯਾਰੀ ਦੋਸਤੀ ਸੀਗੀ, ਪਰ ਅੱਜ ਪੈਸਾ ਜਿਹੜਾ ਹੈ ਉਹ ਇਸ ਯਾਰੀ ਦੋਸਤੀ ਦੇ ਵਿੱਚ ਫਿੱਕ ਪਵਾ ਗਿਆ। ਸ਼ਰੇਆਮ ਫਾਇਰਿੰਗ ਕੀਤੀ ਹੈ, ਘਰ ਗਿਆਂ ਦੇ ਉੱਪਰ ਫਾਇਰਿੰਗ ਕਰ ਦਿੱਤੀ। ਦਰਅਸਲ ਦੋਸਤ ਤੇ ਪਤਨੀ ਤੇ ਉਹਦਾ ਡਰਾਈਵਰ ਪੈਸੇ ਮੰਗਣ ਦੇ ਵਾਸਤੇ ਘਰੇ ਜਾਂਦੇ ਨੇ ਤਾਂ ਪਹਿਲਾਂ ਬਹਿਸ ਬਸਈਆ ਹੁੰਦਾ ਹੈ ਆਪਸ ਦੇ ਵਿੱਚ ਕਿ ਕੋਈ ਗੱਲ ਨਹੀਂ, ਅਸੀਂ ਕਿਹੜਾ ਭੱਜੇ ਚੱਲੇ ਆ, ਤੇਰੇ ਪੈਸੇ ਵਾਪਸ ਦੇ ਦਿਆਂਗੇ, ਕੋਈ ਗੱਲ ਨਹੀਂ, ਇੱਥੇ।